ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਨਨਕਾਣਾ ਸਾਹਿਬ ਜੀ ਦੇ ਦਰਬਾਰਾਂ ਨੂੰ ਆਜ਼ਾਦ ਕਰਵਾਇਆ, ਜਦੋਂ ਉਸ ਵੇਲੇ ਭਾਈ ਲਛਮਣ ਸਿੰਘ ਜੀ ਦੇ ਨਾਲ ਜਿੰਨੇ ਸਿੰਘ ਸਨ, ਜਿਨ੍ਹਾਂ ਨੇ ਮਹੰਤਾਂ ਦੇ ਕੋਲੋਂ ਇਸ ਦਰਬਾਰ ਨੂੰ ਆਜ਼ਾਦ ਕਰਵਾਇਆ, ਸ੍ਰੀ ਨਨਕਾਣਾ ਸਾਹਿਬ ਸਾਕੇ ਵਿੱਚ ਮਿਤੀ ਦਸ ਫੱਗਣ ਸੰਮਤ ਉੱਨੀ ਸੌ ਸਤੱਤਰ ਬਿਕਰਮੀ ਮੁਤਾਬਕ ਵੀਹ ਫਰਵਰੀ ਉੱਨੀ ਸੌ ਇੱਕੀ ਈਸਵੀ ਐਤਵਾਰ ਨੂੰ ਸ਼ਹੀਦ ਹੋਏ ਸਿੰਘਾਂ ਦੀ ਸੂਚੀ। ਭਾਈ ਲਛਮਣ ਸਿੰਘ ਜੀ ਜਥੇਦਾਰ ਧਾਰੋਵਾਲੀ ਸੇਖੂਪੁਰਾ, ਈਸ਼ਰ ਸਿੰਘ ਜੀ, ਮੰਗਲ ਸਿੰਘ ਜੀ, ਕਿਰਪਾਨ ਬਹਾਦਰ, ਆਤਮਾ ਸਿੰਘ, ਸੁੰਦਰ ਸਿੰਘ, ਈਸ਼ਰ ਸਿੰਘ ਜੀ, ਚਰਨ ਸਿੰਘ ਪਿੰਡ ਕੋਟਲਾ, ਸੰਤ ਸਿੰਘ, ਨਰਾਇਣ ਸਿੰਘ ਬੁਰਜ ਚੱਕ, ਦਿਆਲ ਸਿੰਘ, ਕਿਸ਼ਨ ਸਿੰਘ, ਹਜ਼ਾਰਾ ਸਿੰਘ, ਵਰਿਆਮ ਸਿੰਘ, ਚੇਤ ਸਿੰਘ, ਉਜਾਗਰ ਸਿੰਘ, ਸੰਮਾ ਸਿੰਘ ਬੰਡਾਲਾ, ਬਾਰਾ ਸਿੰਘ, ਈਸ਼ਰ ਸਿੰਘ, ਧਰਮ ਸਿੰਘ, ਟਹਿਲ ਸਿੰਘ ਨਿਜ਼ਾਮਪੁਰ, ਦੇਵਾ ਸਿੰਘ ਸ਼ੇਖੂਪੁਰਾ, ਸਰੈਣ ਸਿੰਘ, ਬੱਗਾ ਸਿੰਘ, ਹਰਨਾਮ ਸਿੰਘ, ਦਲ ਸਿੰਘ, ਕੇਸਰ ਸਿੰਘ, ਭਗਵਾਨ ਸਿੰਘ, ਜਵਾਲਾ ਸਿੰਘ, ਖੁਸ਼ਹਾਲ ਸਿੰਘ, ਜਵੰਤ ਸਿੰਘ, ਪੰਜਾਬ ਸਿੰਘ, ਨਰਾਇਣ ਸਿੰਘ, ਰਾਮ ਸਿੰਘ ਜੀ, ਸੁੰਦਰ ਸਿੰਘ, ਤਾਰਾ ਸਿੰਘ, ਸੇਵਾ ਸਿੰਘ ਨਿਜ਼ਾਮਪੁਰ, ਮੂਲਾ ਸਿੰਘ, ਬੂੜ ਸਿੰਘ, ਸੁਰਾਇਣ ਸਿੰਘ, ਗੁੱਜਰ ਸਿੰਘ, ਚੰਦਾ ਸਿੰਘ, ਵੀਰਾ ਸਿੰਘ, ਬ- ਗੰਗਾ ਸਿੰਘ, ਸੰਤਾ ਸਿੰਘ ਫਤਿਹਗੜ੍ਹ ਚੱਕ, ਈਸ਼ਰ ਸਿੰਘ ਚੱਕ, ਗੋਪਾਲ ਸਿੰਘ, ਮੋਤਾ ਸਿੰਘ, ਨੰਦ ਸਿੰਘ, ਹਰੀ ਸਿੰਘ, ਅਰੂੜ ਸਿੰਘ, ਤੇਜਾ ਸਿੰਘ, ਬੇਲਾ ਸਿੰਘ ਕਰਤਾਰਪੁਰ ਸਾਹਿਬ ਜਲੰਧਰ, ਮੂਲਾ ਸਿੰਘ ਜੀ ਵੱਲਾ ਸਾਹਿਬ ਅੰਮ੍ਰਿਤਸਰ, ਲਛਮਣ ਸਿੰਘ ਜੀ ਡੱਲਾ ਨੰਗਲ ਸ਼ੇਖੂਪੁਰਾ, ਸੰਤ ਸਿੰਘ ਸ਼ਾਹਕੋਟ, ਹਰਨਾਮ ਸਿੰਘ ਜੀ, ਗੁਰਬਖਸ਼ ਸਿੰਘ ਜੀ, ਇੰਦਰ ਸਿੰਘ ਜੀ, ਗੁਲਾਬ ਸਿੰਘ ਜੀ, ਕੇਹਰ ਸਿੰਘ ਪਿੰਡ ਡਰਗ ਪਟਿਆਲਾ, ਦਰਬਾਰਾ ਸਿੰਘ ਜੀ, ਗੰਡਾ ਸਿੰਘ ਪਸ਼ੀਨ ਲਾਹੌਰ, ਬਚਿੱਤਰ ਸਿੰਘ, ਬਚਿੰਤ ਸਿੰਘ, ਡੱਲਾ ਸਿੰਘ, ਚੰਦਾ ਸਿੰਘ ਚੱਕ ਸ਼ੇਖੂਪੁਰਾ, ਕੇਸਰ ਸਿੰਘ ਵਾਨੋ ਟਿਆਲਾ ਵਾਲੀ, ਸੋਹਣ ਸਿੰਘ, ਵਰਿਆਮ ਸਿੰਘ, ਹੀਰਾ ਸਿੰਘ, ਸੁੰਦਰ ਸਿੰਘ ਜੀ ਸਰਦਾਰ ਜਥੇਦਾਰ ਧ- ਧਨੂਆਣਾ ਚੱਕ, ਸੋਹਣ ਸਿੰਘ ਜੀ, ਹੁਕਮ ਸਿੰਘ ਜੀ, ਵਰਿਆਮ ਸਿੰਘ ਜੀ, ਦੀਵਾਨ ਸਿੰਘ ਜੀ, ਇੰਦਰ ਸਿੰਘ ਜੀ, ਦਸੌਂਧਾ ਸਿੰਘ ਜੀ, ਹਰੀ ਸਿੰਘ, ਢੇਰਾ ਸਿੰਘ ਜੀ, ਠਾਕੁਰ ਸਿੰਘ ਜੀ ਮਾਨਕ ਘੁੰਮਣ ਜਲੰਧਰ, ਬਚਿੰਤ ਸਿੰਘ ਜੀ ਫਰਾਲਾ ਚੱਕ, ਕਨਈਆ ਸਿੰਘ ਜੀ, ਬ- ਬੰਤਾ ਸਿੰਘ ਜੀ ਸਿਹਾੜ ਹੁਸ਼ਿਆਰਪੁਰ, ਬੁੱਧ ਸਿੰਘ ਜੀ ਕਰਤਾਰਪੁਰ ਸਿਆਲਕੋਟ, ਦਲੀਪ ਸਿੰਘ ਜੀ ਸਾਹੋਵਾਲ ਚੱਕ ਬਾਰਾਂ ਬੀਬੀ ਲਾਇਲਪੁਰ, ਵਰਿਆਮ ਸਿੰਘ ਜੀ ਟਿੱਬੀ ਜੈ ਸਿੰਘ ਮਿੱਟ ਗਮਰੀ, ਨਰਾਇਣ ਸਿੰਘ ਲੋਕੇ ਚੱਕ ਲਾਇਲਪੁਰ, ਕਰਮ ਸਿੰਘ, ਮਹਿੰਗਾ ਸਿੰਘ ਜੀਵਨ ਸਿੰਘ ਜੀ ਪਰਉਪਕਾਰੀ ਸ਼ਹਿਰ ਲਾਇਲਪੁਰ, ਚਰਨ ਸਿੰਘ ਡਿੰਗਾ ਗੁਜਰਾਤ, ਜਗਤ ਸਿੰਘ ਜੀ ਸ਼ਹਿਬਾਜ਼ਪੁਰ ਅੰਮ੍ਰਿਤਸਰ, ਜੋ ਕਿ ਹੁਣ ਪਿੰਡ ਤਰਨਤਾਰਨ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਆਉਂਦਾ ਏ। ਇਹਨਾਂ ਸਿੰਘਾਂ ਨੇ ਆਪਣੀਆਂ ਸ਼ਹਾਦਤਾਂ ਦੇ ਕਰਕੇ ਇਸ ਪਾਵਨ ਪਵਿੱਤਰ ਸਥਾਨ ਨੂੰ ਮਹੰਤਾਂ ਦੇ ਕੋਲੋਂ ਆਜ਼ਾਦ ਕਰਵਾਇਆ। ਉਸ ਵੇਲੇ ਉਹਨਾਂ ਨੇ ਇਹਨਾਂ ਸਿੰਘਾਂ ਨੂੰ ਸ਼ਹੀਦ ਕਰਕੇ ਭਾਈ ਲਛਮਣ ਸਿੰਘ ਜੀ ਜਥੇਦਾਰ ਧਾਰੋਵਾਲੀ ਨੂੰ ਜੰਡ ਦੇ ਨਾਲ ਜਿਉਂਦੇ ਜੀ ਬੰਨ੍ਹ ਕੇ ਸਾੜ ਦਿੱਤਾ, ਪਰ ਉਹਨਾਂ ਨੇ ਆਪਣਾ ਆਪ ਵਾਰ ਦਿੱਤਾ। ਇਸ ਅਸਥਾਨ ਨੂੰ ਮਹੰਤਾਂ ਦੇ ਕੋਲੋਂ ਆਜ਼ਾਦ ਕਰਵਾ ਕੇ ਗੁਰਸਿੱਖੀ ਦੇ ਨਾਲ ਜੋੜਿਆ, ਗੁਰਸਿੱਖਾਂ ਦੇ ਹੱਥ ਦੇ ਵਿੱਚ ਕਮਾਂਡ ਦਿੱਤੀ। ਵਾਹਿਗੁਰੂ ਮਿਹਰ ਕਰਨ, ਬੇਅੰਤ ਸੰਗਤਾਂ ਮਾਈ ਭਾਈ ਦਾ ਦੂਰੋਂ ਦਰੇਡਿਓਂ ਚੱਲ ਕੇ, ਦੇਸ਼ਾਂ ਪ੍ਰਦੇਸ਼ਾਂ ਤੋਂ ਚੱਲ ਕੇ ਇੱਥੇ ਆਣ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਉੱਤੇ ਨਤਮਸਤਕ ਹੋ ਰਹੀਆਂ ਨੇ। ਗੁਰੂ ਸਾਹਿਬ ਜੀ ਮਿਹਰ ਕਰਨਗੇ, ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਗੁਰਸਿੱਖੀ ਜੀਵਨ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਪੰਜਾਬ ਤੋਂ ਵੀ ਬੇਅੰਤ ਸੰਗਤਾਂ ਚੱਲ ਕੇ ਆਈਆਂ ਨੇ। ਇੰਨਾ ਪਿਆਰ, ਇੰਨਾ ਉਤਸ਼ਾਹ, ਰਾਤ ਬਾਰਾਂ ਵਜੇ ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਭੋਗ ਪਏ ਨੇ। ਸਿੰਧੀ ਸਿੱਖਾਂ ਨੇ, ਇੱਥੋਂ ਦੇ ਰਹਿਣ ਵਾਲੇ ਗੁਰਮੁਖਾਂ ਮੁਸਲਮਾਨ ਭਾਈਚਾਰੇ ਨੇ ਇੰਨੇ ਪਿਆਰ ਦੇ ਨਾਲ ਬ- ਗੁਰਬਾਣੀ ਨੂੰ ਗਾਇਨ ਕੀਤਾ, ਪਿਆਰ ਦੇ ਨਾਲ ਹਾਜ਼ਰੀਆਂ ਭਰੀਆਂ ਕਿ ਸਾਰੀ ਰਾਤ ਦਰਬਾਰ, ਦੀਵਾਨ ਹਾਲ ਸਾਰਾ ਜਿਹੜਾ ਖੁੱਲੇ ਪੰਡਾਲ ਉਹ ਭਰੇ ਰਹੇ ਨੇ। ਇੰਨੇ ਮਨ ਦੇ ਵਿੱਚ ਇਕਾਗਰਤਾ ਕਿਤੇ ਕਦੀ ਵੇਖਣ ਨੂੰ ਨਹੀਂ ਮਿਲੀ ਜਿੰਨੀ ਇਕਾਗਰਤਾ ਸੰਗਤਾਂ ਦੇ ਵਿੱਚ ਇੱਥੇ ਵੇਖਣ ਨੂੰ ਮਿਲੀ ਹੈ। ਸਾਨੂੰ ਚਾਹੀਦਾ ਇਸੇ ਹੀ ਤਰ੍ਹਾਂ ਆਪਣੇ ਮਨਾਂ ਨੂੰ ਇਕਾਗਰਤਾ ਕਰਕੇ ਜਿੰਨਾ ਚਿਰ ਵੀ ਬਹੀਏ ਗੁਰੂ ਦਰਬਾਰ ਦੇ ਵਿੱਚ ਖੁੱਲੀ ਹਾਜ਼ਰੀ ਭਰੀਏ ਵੱਧ ਤੋਂ ਵੱਧ, ਪਰ ਮਨ ਬਿਰਤੀ ਨੂੰ ਇਕਾਗਰ ਕਰਕੇ ਸ਼ਾਂਤ ਹੋ ਕਰਕੇ ਬੈਠ ਕੇ ਗੁਰੂ ਦੇ ਸ਼ਬਦ ਦਾ, ਗੁਰੂ ਦੇ ਦਰ ਦਾ ਆਨੰਦ ਮਾਣਨਾ ਚਾਹੀਦਾ ਏ। ਸਤਿਗੁਰੂ ਜੀ ਕਿਰਪਾ ਹੋਈ ਹੈ। ਕੱਲ ਸਤਿਗੁਰਾਂ ਦੀ ਪਾਵਨ ਗੁਰਬਾਣੀਆਂ ਦੇ ਭੋਗ ਪਏ ਸੀ, ਗੁਰੂ ਸਾਹਿਬ ਜੀ ਦਾ ਅਵਤਾਰ ਗੁਰਪੁਰਬ ਸੀ। ਅੱਜ ਸੰਗਰਾਂਦ ਦੇ ਪਾਵਨ ਪਵਿੱਤਰ ਦਿਹਾੜੇ ਹਨ। ਗੁਰੂ ਸਾਹਿਬ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸ੍ਰੀ ਅਕਾਲ, ਗੁਰਬਰੇ ਅਕਾਲ, ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲੋ ਬ੍ਰਹਮਾਣੇ ਦੀ ਲਾਜ, ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸ੍ਰੀ ਅਕਾਲ। ਜਾਦਿਓ ਮਾਲਕੋ ਸਤਿਗੁਰੂ, ਫੌਜਾਂ ਤਿਆਰ ਪਰ ਤਿਆਰ, ਰੋਡੀ ਸੱਚੇ ਪਾਤਸ਼ਾਹ ਜੀਓ। ਖਾਲਸਾ ਜਪੇ ਕਾਲ ਅਕਾਲ ਤੇ ਫਤਿਹ ਯਾਰ ਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।